ਦਰਿਆ ਨੇ ਕਿਹਾ। ਆਓ ਬੱਚਿਓ, ਕਹਾਣੀ ਪੜ੍ਹਦੇ ਹਾਂ। ਬਿਰਖੂ ਇੱਕ ਲੱਕੜਹਾਰਾ ਸੀ। ਉਹ ਦਰਿਆ ਦੇ ਉਸ ਪਾਰ ਇੱਕ ਜੰਗਲ ਵਿੱਚ ਲੱਕੜਾਂ ਕੱਟਣ ਜਾਇਆ ਕਰਦਾ ਸੀ। ਉਹ ਸਾਰਾ ਦਿਨ ਮਿਹਨਤ ਕਰਦਾ ਤੇ ਸ਼ਾਮ ਨੂੰ ਦਰਿਆ ਦੇ ਇਸ ਪਾਰ ਆਪਣੇ ਘਰ ਮੁੜ ਆਉਂਦਾ। ਇੱਕ ਦਿਨ ਦਰਿਆ ਚੜ੍ਹਿਆ ਹੋਇਆ ਸੀ। ਬਿਰਖੂ ਜਦੋਂ ਵਾਪਸ ਘਰ ਪਰਤ ਰਿਹਾ ਸੀ ਤਾਂ ਦਰਿਆ ਪਾਰ ਕਰਦਿਆਂ ਇੱਕ ਛੱਲ ਆਈ। ਉਸ ਦੀ ਕੁਹਾੜੀ ਹੱਥੋਂ ਛੁੱਟ ਕੇ ਦਰਿਆ ਵਿੱਚ ਜਾ ਡਿੱਗੀ। ਬਿਰਖੂ ਨੇ ਦਰਿਆ ਨੂੰ ਕਿਹਾ, "ਦਰਿਆ, ਦਰਿਆ, ਮੇਰੀ ਕੁਹਾੜੀ ਮੈਨੂੰ ਮੋੜ ਦੇ। ਮੇਰੇ ਕੋਲ ਇੰਨੇ ਪੈਸੇ ਨਹੀਂ ਕਿ ਮੈਂ ਨਵੀਂ ਕੁਹਾੜੀ ਲੈ ਸਕਾਂ। ਪਿਆਰੇ ਦਰਿਆ, ਮੇਰੀ ਕੁਹਾੜੀ ਬਾਹਰ ਕੱਢ ਦੇ ਤਾਂ ਜੋ ਕੱਲ੍ਹ ਮੈਂ ਆਪਣੇ ਕੰਮ 'ਤੇ ਜਾ ਸਕਾਂ।" ਦਰਿਆ ਨੂੰ ਬਿਰਖੂ ਉੱਤੇ ਤਰਸ ਆ ਗਿਆ। ਉਸ ਨੇ ਆਪਣੀਆਂ ਛੱਲਾਂ ਨਾਲ ਤਿੰਨ ਕੁਹਾੜੀਆਂ ਬਾਹਰ ਕੱਢ ਦਿੱਤੀਆਂ। ਇੱਕ ਕੁਹਾੜੀ ਸੋਨੇ ਦੀ, ਇੱਕ ਚਾਂਦੀ ਦੀ ਅਤੇ ਇੱਕ ਲੋਹੇ ਦੀ ਸੀ, ਜਿਸ ਨੂੰ ਲੱਕੜ ਦਾ ਮੁੱਠਾ ਲੱਗਿਆ ਹੋਇਆ ਸੀ। ਬਿਰਖੂ ਲੱਕੜਹਾਰੇ ਨੇ ਕੁਹਾੜੀਆਂ ਨੂੰ ਬਾਹਰ ਕੱਢ ਲਿਆ। ਸੋਨੇ ਚਾਂਦੀ ਦੀਆਂ ਕੁਹਾੜੀਆਂ ਚਮਕ ਰਹੀਆਂ ਸਨ। ਉਸ ਦੀ ਲੋਹੇ ਦੀ ਕੁਹਾੜੀ ਵੀ ਉਹਨਾਂ ਵਿੱਚ ਹੀ ਸੀ। ਬਿਰਖੂ ਆਪਣੀ ਲੋਹੇ ਦੀ ਕੁਹਾੜੀ ਵੇਖ ਕੇ ਖੁਸ਼ ਹੋ ਗਿਆ। ਉਸ ਨੇ ਦਰਿਆ ਨੂੰ ਕਿਹਾ, "ਪਿਆਰੇ ਚੰਗੇ ਦਰਿਆ, ਸੋਨੇ ਤੇ ਚਾਂਦੀ ਦੀਆਂ ਕੁਹਾੜੀਆਂ ਮੇਰੀਆਂ ਨਹੀਂ, ਇਹ ਲੋਹੇ ਵਾਲੀ ਕੁਹਾੜੀ ਹੀ ਮੇਰੀ ਹੈ।" ਦਰਿਆ ਨੇ ਕਿਹਾ, "ਬਿਰਖੂ, ਤੂੰ ਮਿਹਨਤੀ ਹੋਣ ਦੇ ਨਾਲ-ਨਾਲ ਇਮਾਨਦਾਰ ਵੀ ਏਂ। ਤੂੰ ਭਾਵੇਂ ਸਾਰੀਆਂ ਹੀ ਕੁਹਾੜੀਆਂ ਰੱਖ ਲੈ।" ਬਿਰਖੂ ਖੁਸ਼ ਹੋ ਕੇ ਕੁਹਾੜੀਆਂ ਚੁੱਕ ਕੇ ਤੁਰਨ ਲੱਗਾ ਤਾਂ ਦਰਿਆ ਨੇ ਕਿਹਾ, "ਚੰਗੇ ਬਿਰਖੂ, ਮੇਰੀ ਇੱਕ ਗੱਲ ਸੁਣਦਾ ਜਾਈਂ। ਜੰਗਲ, ਬੇਲੇ ਤੇ ਰੁੱਖਾਂ ਦੀਆਂ ਰੱਖਾਂ ਧਰਤੀ ਦੀ ਰੌਣਕ ਹਨ। ਇਹ ਸਾਨੂੰ ਫਲ, ਫੁੱਲ, ਲੱਕੜ, ਜੜੀਆਂ ਬੂਟੀਆਂ ਅਤੇ ਛਾਂ ਦਿੰਦੇ ਹਨ। ਇਹਨਾਂ ਜੰਗਲਾਂ ਕਾਰਨ, ਰੁੱਖਾਂ ਬਿਰਖਾਂ ਕਾਰਨ ਹੀ ਮੀਂਹ ਪੈਂਦੇ ਹਨ, ਨਦੀਆਂ 'ਚ ਪਾਣੀ ਵਹਿੰਦਾ ਹੈ ਤੇ ਮੈਂ ਸੁੱਕਦਾ ਨਹੀਂ।" ਦਰਿਆ ਨੇ ਫਿਰ ਕਿਹਾ, "ਬਿਰਖੂ, ਤੂੰ ਲੱਕੜਾਂ ਵੱਢਣ ਦੇ ਨਾਲ-ਨਾਲ ਰੁੱਖ ਲਾਇਆ ਵੀ ਕਰ। ਵੱਧ ਤੋਂ ਵੱਧ ਰੁੱਖ ਲਾਓ, ਰੁੱਖਾਂ ਦੀ ਸੰਭਾਲ ਕਰੋ ਅਤੇ ਧਰਤੀ ਨੂੰ ਹਰਾ-ਭਰਾ ਬਣਾਓ।"